ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਕਰਤਾਰ ਸਿੰਘ ਦੁੱਗਲ ਜੀ ਦੀ ਲਿਖੀ ਹੋਈ ਕਹਾਣੀ ਬਿੱਛੂ ਤੇ ਬਿੱਛੂ ਦੇ ਪੁੱਤਰ। ਬਿੱਛੂ ਹੁਣ ਬੁੱਢਾ ਹੋ ਗਿਆ ਸੀ। ਠੋਡੀ ਉੱਤੇ ਧਾਗੇ ਨਾਲ ਬੱਧੀ ਉਸ ਦੀ ਦਾੜ੍ਹੀ ਚਿੱਟੀ ਹੋ ਗਈ ਸੀ। ਮੱਧਮ ਪੈ ਰਹੀਆਂ ਉਹਦੀਆਂ ਅੱਖਾਂ ਉੱਤੇ ਭਰਵੱਟੇ ਦੁਧਿਆ ਗਏ ਸਨ। ਪਿੱਪਲ ਦੀ ਛਾਵੇਂ ਥੜ੍ਹੇ ਤੇ ਬੈਠ ਕੇ ਹੁਣ ਸਾਰਾ ਦਿਨ ਬਿੱਛੂ ਤਾਸ਼ ਨਹੀਂ ਸੀ ਖੇਡਿਆ ਕਰਦਾ। ਨਾ ਹੀ ਕਦੇ ਕਿਸੇ ਖੂਹ ਦੇ ਲਾਗੇ ਮੈਦਾਨ ਵਿੱਚ ਉਹਨੂੰ ਕਿਸੇ ਨਾਲ ਲੜਦਾ ਵੇਖਿਆ ਸੀ। ਬਿੱਛੂ ਹੁਣ ਆਪਣੇ ਨਿੱਕੇ ਪੁੱਤਰ ਦੀ ਛਾਬੜੀ ਕੋਲ ਨਾ ਬੈਠਦਾ, ਲੈਣ ਦੇਣ ਵਿੱਚ ਕਿਤੇ ਉਸ ਤੋਂ ਵਾਧੀ ਘਾਟੀ ਨਾ ਹੋ ਜਾਏ। ਸ਼ਾਮੀਂ ਗੁਰਦੁਆਰੇ ਬਿੱਛੂ ਰਹਿਰਾਸ ਸਾਹਿਬ ਦਾ ਪਾਠ ਸੁਣਨ ਜਾਂਦਾ। ਸਵੇਰੇ ਸਭ ਤੋਂ ਪਹਿਲੇ ਮੱਥਾ ਟੇਕਣ ਲਈ ਪੁੱਜਾ ਹੁੰਦਾ। ਸਾਰਾ ਸਾਰਾ ਦਿਨ ਆਪਣੇ ਪੋਤਰੇ ਨੂੰ ਚੁੱਕੀ ਖਿਡਾਉਂਦਾ ਰਹਿੰਦਾ। ਜਦੋਂ ਉਹਦੀ ਤ੍ਰੀਮਤ ਜਾਂ ਧੀ ਪਾਣੀ ਭਰਨ ਆਉਂਦੀਆਂ, ਖੂਹ ਵਿੱਚੋਂ ਬਾਲਟੀਆਂ ਕੱਢ ਉਹਨਾਂ ਦੇ ਘੜੇ ਵਲਟੋਹੀਆਂ ਭਰ ਦਿੰਦਾ। ਆਂਢ ਗੁਆਂਢ ਦੀ ਔਰਤ ਜੇ ਕੋਈ ਨਾਲ ਹੁੰਦੀ, ਉਹਦਾ ਕੰਮ ਵੀ ਤੋਰ ਛੱਡਦਾ। ਗਲੀ ਵਿੱਚ ਕੋਈ ਪੱਥਰ ਪਿਆ ਹੁੰਦਾ, ਕੋਈ ਠੀਕਰ ਰੁਲ ਰਹੀ ਹੁੰਦੀ, ਬਿੱਛੂ ਚੁੱਕ ਕੇ ਸੰਭਾਲ ਦਿੰਦਾ। ਤਕੀਏ ਦੇ ਥੜ੍ਹੇ ਤੇ ਚਿੜੀਆਂ ਲਈ ਦਾਣੇ ਖਲੇਰਦਾ ਰਹਿੰਦਾ। ਖੱਦੜ ਦੇ ਧੋਤੇ ਹੋਏ ਸੁਥਰੇ ਕੱਪੜੇ ਪਾਉਂਦਾ। ਜੁੱਤੀ ਅੱਜਕੱਲ੍ਹ ਉਹਦੀ ਹਮੇਸ਼ਾ ਸਾਫ਼ ਹੁੰਦੀ। ਪਰ ਬਿੱਛੂ ਦੀ ਜਵਾਨੀ ਦੀਆਂ ਹੋਰ ਹੀ ਕਹਾਣੀਆਂ ਮਸ਼ਹੂਰ ਸਨ। ਕਈ ਸੰਨਾਂ ਇਸ ਲਾਈਆਂ, ਕਈ ਚੋਰੀਆਂ ਵਿੱਚ ਫੜਿਆ ਗਿਆ। ਆਪਣੇ ਬੱਚਿਆਂ ਦੀ ਮਾਂ ਇਸ ਨੇ ਕਿਤੋਂ ਕੱਢ ਆਂਦੀ ਸੀ। ਬੜੀਆਂ ਲੜਾਈਆਂ ਹੋਈਆਂ, ਝਗੜੇ ਪਏ। ਪਿੰਡ ਦੇ ਹਰ ਬੰਦੇ ਨਾਲ ਇਸ ਦਾ ਇੱਟ ਖੜਕਾ ਲੱਗਾ ਰਹਿੰਦਾ। ਤੇ ਇਸ ਤਰ੍ਹਾਂ ਇਸ ਨੇ ਚੌਧਰੀ ਦੀ ਸੱਜ ਵਿਆਹੀ ਨੂੰਹ ਦੀਆਂ ਵਾਲੀਆਂ ਲਾਹੀਆਂ ਸਨ। ਅਜੇ ਤੀਕ ਕਿਸੇ ਨੂੰ ਭੁੱਲਿਆ ਨਹੀਂ ਸੀ। ਅੱਧੀ ਰਾਤੀਂ ਭਰੇ ਵਿਹੜੇ ਵਿੱਚ ਸੁੱਤੀ ਕੁੜੀ ਦੇ ਕੰਨਾਂ ਵਿੱਚ ਪਈਆਂ ਵਾਲੀਆਂ ਨਾਲ ਤੰਦੀਆਂ ਬੰਨ੍ਹ ਕੇ ਆਪ ਉਹਨਾਂ ਦੀ ਹੀ ਜੰਡ ਤੇ ਚੜ੍ਹ ਗਿਆ। ਉੱਤੇ ਜਾ ਕੇ ਇਸ ਨੇ ਤੰਦੀਆਂ ਖਿੱਚੀਆਂ। ਕੁੜੀ ਚਿਚਲਾ ਉੱਠੀ, ਪਰ ਕੰਨਾਂ ਨੂੰ ਵਲੂੰਧਰ ਕੇ ਵਾਲੀਆਂ ਖਿੱਚੀਆਂ ਹੋਈਆਂ ਜੰਡ ਵਿੱਚ ਜਾ ਪੁੱਜੀਆਂ। ਘਰ ਵਾਲੇ ਡਾਂਗਾਂ ਚੁੱਕ, ਬੰਦੂਕਾਂ ਚੁੱਕ, ਛਵੀਆਂ ਚੁੱਕ ਚੋਰ ਨੂੰ ਲੱਭਣ ਨੱਠ ਪਏ ਤੇ ਪੋਲੇ ਜਿਹੇ ਜੰਡ ਤੋਂ ਲੈ ਕੇ ਬਿੱਛੂ ਇਕੱਠੇ ਹੋਰੇ ਪਿੰਡ ਵਿੱਚ ਸ਼ਾਮਲ ਹੋ ਗਏ। ਜੇ ਸੁਨਿਆਰੇ ਦੇ ਵੇਚਦਾ ਉਹ ਫੜਿਆ ਨਾ ਜਾਂਦਾ ਤਾਂ ਕਿਸ ਨੂੰ ਇਸ ਦੀ ਕਰਤੂਤ ਦਾ ਪਤਾ ਲੱਗਣਾ ਸੀ। ਤੇ ਫੇਰ ਈਸ਼ਰੋ ਦਾ ਜਵਾਨ ਪੁੱਤਰ ਜਦੋਂ ਮਰਿਆ, ਉੱਧਰੋਂ ਉਹਦੀ ਅਰਥੀ ਚੁੱਕ ਕੇ ਨਿਕਲੇ ਘਰ ਵਾਲਿਆਂ ਦੀ ਏਡੀ ਕਹਿਰਾਂ ਜ਼ਹਿਰਾਂ ਦੀ ਮੌਤ ਤੇ ਮੱਤ ਮਾਰੀ ਹੋਈ ਸੀ। ਇੱਧਰੋਂ ਇਸ ਨੇ ਝੁੱਗੇ ਦੇ ਦਾਣੇ ਫੱਕੇ ਤੱਕ ਨੂੰ ਲੁੱਟ ਕੇ ਆਪਣੇ ਅੰਦਰ ਪਾ ਲਿਆ। ਉੱਪਰ ਤਲੀ ਕਈ ਚੋਰੀਆਂ ਵਿੱਚ ਫੜੇ ਜਾਣ ਕਰਕੇ, ਖਾਸ ਕਰ ਚੌਧਰੀ ਦੀ ਨੂੰਹ ਦੇ ਕੰਨਾਂ ਦਾ ਜਿਹੜਾ ਇਸਨੇ ਸੱਤਿਆਨਾਸ਼ ਕੀਤਾ ਸੀ, ਪਿੰਡ ਵਾਲਿਆਂ ਨੇ ਬਿੱਛੂ ਦਾ ਨਾਂ 10 ਨੰਬਰ ਵਿੱਚ ਲਿਖਾ ਦਿੱਤਾ ਤੇ ਲੋਕੀ ਉਸ ਨੂੰ ਬਿੱਛੂ 10 ਨੰਬਰੀਆ ਕਰਕੇ ਸੱਦਣ ਲੱਗ ਪਏ। 10 ਨੰਬਰ ਵਿੱਚ ਹੋਣ ਕਰਕੇ ਕਿਤੇ ਵੀ ਇਲਾਕੇ ਵਿੱਚ ਚੋਰੀ ਹੁੰਦੀ, ਬਿੱਛੂ ਨੂੰ ਬੰਨ੍ਹ ਲਿਆ ਜਾਂਦਾ। ਹਰ ਰੋਜ਼ ਸ਼ਾਮ ਨੂੰ ਨੰਬਰਦਾਰ ਦੇ ਘਰ ਹਾਜ਼ਰੀ ਲਵਾਈ ਲਈ ਇਸ ਨੂੰ ਜਾਣਾ ਪੈਂਦਾ। ਪਿੰਡ ਵਿੱਚ ਕੋਈ ਸਿਪਾਹੀ ਆਂਦਾ, ਇਹਨੂੰ ਅਰਦਲ ਵਿੱਚ ਰਹਿਣਾ ਪੈਂਦਾ। ਨਾਲ ਕੰਮ ਕਰਦਾ, ਮੁੱਠੀਆਂ ਭਰਦਾ, ਮਾਲਸ਼ਾਂ ਕਰਦਾ, ਉਹਨਾਂ ਦੇ ਵੈਤਰਾਂ ਲਈ ਪੱਠੇ ਵੱਢ ਕੇ ਲਿਆਂਦਾ, ਨਾਲ ਠੁੱਡੇ ਖਾਂਦਾ, ਗਾਲਾਂ ਸੁਣਦਾ। ਕਈ ਚੋਰੀਆਂ ਦਾ ਬਿੱਛੂ ਨੂੰ ਪਤਾ ਤੱਕ ਨਾ ਹੁੰਦਾ। ਮਾਰ ਖਾ ਖਾ ਕੇ ਉਂਝ ਹੀ ਇਕਬਾਲ ਕਰ ਛੱਡਦਾ ਤੇ 6-6 ਮਹੀਨੇ, ਸਾਲ-ਸਾਲ ਕੈਦ ਕੱਟ ਆਂਦਾ। ਤੇ ਇੰਜ ਖੱਜਲ ਖੁਆਰ ਹੁੰਦੇ ਬਿੱਛੂ ਬੁੱਢਾ ਹੋ ਗਿਆ। ਉਸ ਦੇ ਬੱਚੇ ਜਵਾਨ ਹੋ ਗਏ। ਇੱਕ ਉਹਦੇ ਪੁੱਤਰ ਨੇ 10 ਜਮਾਤਾਂ ਪਾਸ ਕਰ ਲਈਆਂ। ਦੋ ਉਹਦੀਆਂ ਧੀਆਂ ਕੋਠੇ ਜਿੱਡਾ ਕੱਦ ਕਰ ਗਈਆਂ। ਇੱਕ ਹੋਰ ਉਹਦਾ ਪੁੱਤਰ ਵੀ ਵਿਆਹੁਣ ਜੋਗਾ ਸੀ ਤੇ ਦੋ ਹੋਰ ਨਿੱਕੇ ਸਨ। ਬਿੱਛੂ 10 ਨੰਬਰੀਆ ਸੀ, ਇਸ ਲਈ ਉਹਦੇ ਪੁੱਤਰ ਨੂੰ ਕੋਈ ਨੌਕਰੀ ਨਹੀਂ ਸੀ ਦਿੰਦਾ। ਬਿੱਛੂ 10 ਨੰਬਰੀਆ ਸੀ, ਇਸ ਲਈ ਉਹਦੀਆਂ ਧੀਆਂ ਲਈ ਕੋਈ ਵਰ ਨਹੀਂ ਸੀ ਮਿਲਦਾ। ਉਹਦੇ ਪੁੱਤਰਾਂ ਦਾ ਕੋਈ ਸਾਕ ਨਹੀਂ ਸੀ ਲੈਂਦਾ। ਤੇ ਵਿਆਹੁਣ ਵਾਲੇ ਉਹਦੇ ਪੁੱਤਰ ਪਿੰਡ ਦੀ ਜ਼ਿੰਮੇਵਾਰੀ ਸਨ। ਵਿਆਹੁਣ ਵਾਲੀਆਂ ਧੀਆਂ ਸਾਰੇ ਗਰਾਂ ਦਾ ਫਿਕਰ ਸਨ। ਸੋਚ-ਸੋਚ ਕੇ ਅਖੀਰ ਪਿੰਡ ਦੇ ਪਤਵੰਤਿਆਂ ਨੇ ਮਿਲ ਕੇ ਬਿੱਛੂ ਦਾ ਨਾਂ 10 ਨੰਬਰੀਆਂ ਵਿੱਚੋਂ ਕਢਵਾ ਛੱਡਿਆ। ਕੋਠੇ-ਕੋਠੇ ਜਿੱਡੇ ਬੱਚਿਆਂ ਤੇ ਦੁੱਧ ਚਿੱਟੀ ਦਾੜ੍ਹੀ ਨਾਲ ਲੋਕੀ ਸੋਚਦੇ ਹੁਣ ਬਿੱਛੂ ਨੇ ਕੀ ਚੋਰੀਆਂ ਕਰਨੀਆਂ ਸਨ, ਡਾਕੇ ਮਾਰਨੇ ਸਨ। ਤੇ ਨਾਂ ਕੱਟਣ ਦੀ ਦੇਰ ਸੀ ਕਿ ਬਿੱਛੂ ਦਾ ਪੁੱਤਰ ਮੌਰਗਾ ਤੇਲ ਦੇ ਕਾਰਖਾਨੇ ਵਿੱਚ ਭਰਤੀ ਹੋ ਗਿਆ। ਪਹਿਲੇ ਉਸ ਦੀ ਇੱਕ ਧੀ ਦਾ ਵਰ ਮਿਲਿਆ, ਫਿਰ ਦੂਜੀ ਵੀ ਵਿਆਹੀ ਗਈ। ਕਾਰਖਾਨੇ ਵਿੱਚ ਬਿੱਛੂ ਦੇ ਪੁੱਤਰ ਦਾ ਕੰਮ ਸੀ ਮੋਮਬੱਤੀਆਂ ਨੂੰ ਗਿਣ-ਗਿਣ ਕੇ ਡੱਬਿਆਂ ਵਿੱਚ ਪਾਈ ਜਾਣਾ। ਡੱਬੇ ਬੰਦ ਕਰਨ ਵਾਲੇ ਹੋਰ ਸਨ। ਬਿੱਛੂ ਦਾ ਪੁੱਤਰ ਆਪਣੇ ਕੰਮ ਵਿੱਚ ਇਤਨਾ ਸਿਆਣਾ ਸੀ ਕਿ ਕੁਝ ਦਿਨਾਂ ਵਿੱਚ ਹੀ ਉਹਦੇ ਹੱਥ ਵਿੱਚ ਸਿਰਫ ਉਤਨੀਆਂ ਬੱਤੀਆਂ ਆਉਂਦੀਆਂ ਜਿਤਨੀਆਂ ਡੱਬੇ ਲਈ ਲੋੜ ਹੁੰਦੀ।
ਗਿਣਨ ਦੀ ਉਹਨੂੰ ਜ਼ਰੂਰਤ ਹੀ ਨਾ ਪੈਂਦੀ ਤੇ ਅੱਖ ਪਲਕਾਰੇ ਵਿੱਚ ਡੱਬੇ ਭਰ-ਭਰ ਉਹ ਸਾਹਮਣੇ ਸੁੱਟੀ ਜਾਂਦਾ। ਜਿਹੜਾ ਕੰਮ ਲੋਕੀ ਸਾਰਾ-ਸਾਰਾ ਦਿਨ ਲਾ ਕੇ ਕਰਦੇ, ਉਹ ਇੱਕ ਘੰਟੇ ਵਿੱਚ ਖਤਮ ਕਰਕੇ ਵਿਹਲਾ ਹੋ ਜਾਂਦਾ। ਫੇਰ ਉਹ ਆਪਣੇ ਹਿੱਸੇ ਦੇ ਡੱਬਿਆਂ ਵਿੱਚ ਮੋਮਬੱਤੀਆਂ ਵੀ ਪਾਉਂਦਾ, ਡੱਬੇ ਬੰਦ ਵੀ ਕਰਦਾ, ਉਹਨਾਂ ਉੱਤੇ ਮਾਰਕੇ ਵੀ ਲਾਉਂਦਾ। ਅਫ਼ਸਰ ਬਿੱਛੂ ਦੇ ਪੁੱਤਰ ਦੀ ਫੁਰਤੀ ਤੇ ਹੈਰਾਨ ਸਨ ਤੇ ਉਹਨੂੰ ਤਰੱਕੀ ਤੇ ਤਰੱਕੀ ਮਿਲਣੀ ਸ਼ੁਰੂ ਹੋ ਗਈ। ਸਾਲ ਇੱਕ ਨਹੀਂ ਸੀ ਗੁਜ਼ਰਿਆ ਕਿ ਉਹ ਵੱਡਾ ਮਿਸਤਰੀ ਬਣਾ ਦਿੱਤਾ ਗਿਆ। 200 ਪੱਕੀ ਉਹਦੀ ਤਨਖਾਹ ਸੀ ਤੇ ਨਾਲੇ ਹੋਰ ਕਈ ਸਹੂਲਤਾਂ ਵੀ ਉਸ ਨੂੰ ਪ੍ਰਾਪਤ ਹੁੰਦੀਆਂ। ਬਿੱਛੂ ਵੱਡੇ ਮਿਸਤਰੀ ਦਾ ਪਿਓ ਸੀ। ਉਸਨੇ ਚਿੱਟੇ ਕੱਪੜੇ ਪਾਣੇ ਸ਼ੁਰੂ ਕਰ ਦਿੱਤੇ। ਬਿੱਛੂ ਦਾ ਇੱਕ ਹੋਰ ਪੁੱਤਰ ਛਾਬੜੀ ਲਾਂਦਾ ਸੀ। ਉਹ ਵੀ ਦਾਲ ਰੋਟੀ ਕਮਾ ਲਿਆਂਦਾ। ਬਿੱਛੂ ਦੀ ਆਮਦਨ ਪਿੰਡ ਦੇ ਕਈ ਲੋਕਾਂ ਤੋਂ ਜ਼ਿਆਦਾ ਹੋ ਗਈ। ਉਹਦੇ ਮਿਸਤਰੀ ਪੁੱਤਰ ਲਈ ਰਿਸ਼ਤੇ ਆਣੇ ਸ਼ੁਰੂ ਹੋ ਗਏ ਤੇ ਫਿਰ ਉਸਨੇ ਇੱਕ ਚੰਗੇ ਜਿਹੇ ਘਰੋਂ ਸਾਕ ਲੈ ਲਿਆ। ਬਿੱਛੂ ਦਾ ਅਸਲੀ ਨਾਂ ਬਿਸ਼ਨ ਸਿੰਘ ਸੀ। ਫਿਰ ਬਿੱਛੂ ਦੀ ਨੂੰਹ ਆਈ, ਜਿਸ ਦੀਆਂ ਪੇਕਿਆਂ ਵੱਲੋਂ ਪਿੰਡ ਦੇ ਕਈ ਪਤਵੰਤਿਆਂ ਨਾਲ ਰਿਸ਼ਤੇਦਾਰੀਆਂ ਸਨ। ਪਿੰਡ ਦੇ ਪੰਚਾਂ ਤੇ ਚੌਧਰੀਆਂ ਦੇ ਘਰਾਂ ਦੀਆਂ ਨੂੰਹਾਂ ਧੀਆਂ ਬਿੱਛੂ ਦੀ ਨੂੰਹ ਨਾਲ ਬੈਠਦੀਆਂ, ਉੱਠਦੀਆਂ, ਹੱਸਦੀਆਂ, ਖੇਡਦੀਆਂ। ਕਿਤੇ ਕਿਸੇ ਦੇ ਘਰ ਨਰਮੀ ਗਰਮੀ ਹੁੰਦੀ, ਬਿੱਛੂ ਨੇ ਸ਼ਾਮਲ ਹੋਣਾ ਸ਼ੁਰੂ ਕਰ ਦਿੱਤਾ। ਕਈਆਂ ਦੀਆਂ ਜੰਝਾਂ ਨਾਲ ਬਿੱਛੂ ਜਾਂਦਾ, ਕਈ ਝਗੜਿਆਂ ਵਿੱਚ ਪੈ ਕੇ ਉਹ ਨਿਪਟਾ ਦਿੰਦਾ। ਗੁਰਦੁਆਰੇ ਦਾ ਜਦੋਂ ਥੜਾ ਨਵਾਂ ਬਣਿਆ, ਬਿੱਛੂ ਨੇ ਆਪਣੇ ਨਾਂ ਦੀ ਉੱਥੇ ਸੰਗਮਰਮਰ ਦੀ ਪੜੀ ਲਵਾਈ। ਉੱਤੇ ਲਿਖਿਆ ਗਿਆ, ਸਰਦਾਰ ਬਿਸ਼ਨ ਸਿੰਘ ਨੇ 50 ਰੁਪਏ ਅਰਦਾਸ ਕਰਾਈ, ਨਿਮਿਤ ਆਪਣੇ ਪਿਤਾ ਚੌਧਰੀ ਭਗਵਾਨ ਦਾਸ ਦੇ। ਲੋਕਾਂ ਨੂੰ ਹੁਣ ਚੇਤੇ ਵੀ ਨਹੀਂ ਸੀ ਰਿਹਾ ਕਿ ਬਿੱਛੂ ਦਾ ਪਿਓ ਭਗਵਾਨਾ ਗਲੀਆਂ ਵਿੱਚ ਰੁਲ-ਰੁਲ ਕੇ ਮਰਿਆ ਸੀ। ਉਸ ਦੇ ਸਰੀਰ ਵਿੱਚ ਕੀੜੇ ਪੈ ਗਏ ਸਨ ਤੇ ਉਸ ਦੀ ਅਰਥੀ ਚੁੱਕਣ ਲਈ ਕੋਈ ਨੇੜੇ ਨਹੀਂ ਸੀ ਲੱਗਦਾ। ਫੇਰ ਬਿੱਛੂ ਦੇ ਘਰ ਪੋਤਰਾ ਹੋਇਆ, ਢੋਲ ਤੂਤਣੀਆਂ ਵੱਜੀਆਂ, ਮਠਿਆਈਆਂ ਵੰਡੀਆਂ ਗਈਆਂ। ਹਰ ਕੋਈ ਬਿੱਛੂ ਨੂੰ ਮੁਬਾਰਕਾਂ ਦੇਣ ਆਇਆ ਤੇ ਬਿੱਛੂ ਨੇ ਵੀ ਰੱਜ-ਰੱਜ ਕੇ ਆਪਣੀਆਂ ਸੱਧਰਾਂ ਲਾਈਆਂ। ਪਿੰਡ ਦਾ ਸਭ ਤੋਂ ਵੱਡਾ ਚੌਧਰੀ ਆਪਣੀ ਨੂੰਹ ਦੇ ਵਲੂੰਧਰੇ ਹੋਏ ਕੰਨ ਭੁੱਲ ਕੇ ਬਿੱਛੂ ਦੀ ਸਲਾਹ ਲੈਣ ਲਈ ਕਦੀ-ਕਦੀ ਆਉਂਦਾ। ਬਿੱਛੂ ਦੇ ਪੁੱਤਰ ਦੇ ਰਸੂਖ ਨਾਲ ਲੋਕੀ ਮਿੱਟੀ ਦਾ ਤੇਲ ਕਾਰਖਾਨੇ ਵਿੱਚੋਂ ਸਸਤਾ ਕਢਵਾ ਲੈਂਦੇ। ਕਈਆਂ ਦੇ ਪੁੱਤਰਾਂ ਨੂੰ ਉਹਨੇ ਆਪਣੇ ਕਾਰਖਾਨੇ ਵਿੱਚ ਨੌਕਰ ਕਰਵਾ ਦਿੱਤਾ ਤੇ ਲੋਕੀ ਉਸ ਦੇ ਅਹਿਸਾਨ ਨੂੰ ਚਿਤਾਰਦੇ ਰਹਿੰਦੇ।
ਬਿੱਛੂ ਦੇ ਪੁੱਤਰ ਦੀ ਸਾਈਕਲ ਪਿੰਡ ਵਿੱਚ ਸਭ ਤੋਂ ਵਧੀਆ ਸੀ। ਦੀਵਾਲੀ ਵਾਲੇ ਰੋਜ਼ ਉਹਨਾਂ ਦੇ ਘਰ ਸਭ ਤੋਂ ਜ਼ਿਆਦਾ ਮੋਮਬੱਤੀਆਂ ਬਲੀਆਂ ਸਨ। ਬਿੱਛੂ ਦੀ ਨੂੰਹ ਨਿੱਤ ਨਵੇਂ ਰੇਸ਼ਮੀ ਸੂਟ ਪਾਉਂਦੀ, ਪਾਊਡਰ ਮਲਦੀ, ਸੁਰਖੀਆਂ ਲਾਉਂਦੀ, ਗਹਿਣਿਆਂ ਨਾਲ ਹਮੇਸ਼ਾ ਲੱਦੀ ਰਹਿੰਦੀ। ਆਂਢਣਾਂ ਗੁਆਂਢਣਾਂ ਹੈਰਾਨ ਹੀ ਹੁੰਦੀਆਂ। ਹਰ ਚੌਥੇ ਰੋਜ਼ ਨਵਾਂ ਗਹਿਣਾ ਉਹ ਬਣਵਾ ਲੈਂਦੀ। ਬਿੱਛੂ ਖੁਸ਼ ਸੀ, ਬਹੁਤ ਖੁਸ਼ ਸੀ। ਉਹ ਸੋਚਦਾ ਬਾਕੀ ਉਮਰ ਉਹ ਤੌਬਾ ਵਿੱਚ, ਸ਼ਰਾਫਤ ਵਿੱਚ ਗੁਜ਼ਾਰ ਕੇ ਆਪਣੇ ਪਿਛਲੇ ਪਾਪ ਧੋ ਲਵੇਗਾ। ਮਾੜਾ ਮੋਟਾ ਉਸਨੇ ਪਾਠ ਵੀ ਕੰਠ ਕਰਨਾ ਸ਼ੁਰੂ ਕਰ ਦਿੱਤਾ। ਗਰੀਬ ਗੁਰਬੇ ਨੂੰ ਵੀ ਕਦੀ ਘਰੋਂ ਖਾਲੀ ਨਾ ਮੋੜਦਾ। ਆਪਣੀ ਤ੍ਰੀਮਤ ਨੂੰ ਹਮੇਸ਼ਾ ਨੇਕ ਬਖਤੀ ਕਹਿ ਕੇ ਬੁਲਾਉਂਦਾ। ਬਿੱਛੂ ਨੇ ਇੱਕ ਮੱਝ ਰੱਖੀ, ਇੱਕ ਗਾਂ ਰੱਖੀ। ਜੈਲਦਾਰ ਦਾ ਜਿਸ ਘੋੜੀ ਲਈ ਸੌਦਾ ਨਾ ਹੋ ਸਕਿਆ, ਇਹਨੇ ਖਰੀਦ ਲਈ। ਕੰਮੀ ਕਾਮੇ ਉਹਦੇ ਘਰੋਂ ਲੱਸੀ ਲੈਣ ਲਈ ਆਉਂਦੇ। ਆਂਢੀਆਂ ਗੁਆਂਢੀਆਂ ਨੂੰ ਉਹਦੀ ਤ੍ਰੀਮਤ ਦਹੀਂ ਭੇਜ-ਭੇਜ, ਮੱਖਣ ਦੇ ਦੇ ਸਾਂਝਾਂ ਬਣਾਉਂਦੀ ਰਹਿੰਦੀ। ਕੱਚੇ ਕੋਠੇ ਨੂੰ ਢਾਹ ਕੇ ਬਿੱਛੂ ਨੇ ਪੱਕਿਆਂ ਕੀਤਾ, ਉੱਤੇ ਚੁਬਾਰਾ ਪਾਇਆ, ਜਿਸ ਵਿੱਚ ਉਹਦਾ ਮੌਰਗਾਹ ਵਿੱਚ ਮਿਸਤਰੀ ਪੁੱਤਰ ਤੇ ਨੂੰਹ ਰਹਿੰਦੇ ਸਨ। ਨਾਲ ਦੇ ਕੋਠੇ ਨੂੰ ਖਰੀਦ ਕੇ ਉਹਨੇ ਆਪਣਾ ਵਿਹੜਾ ਮੋਕਲਾ ਕਰ ਲਿਆ। ਬਿੱਛੂ ਦੇ ਨਵੇਂ ਘਰ ਦੇ ਕਈ ਦਰਵਾਜ਼ੇ ਹੋ ਗਏ ਸਨ, ਕਈ ਖਿੜਕੀਆਂ ਲੱਗੀਆਂ ਸਨ, ਕਈ ਰੌਸ਼ਨਦਾਨ ਪਾਏ ਹੋਏ ਸਨ ਤੇ ਹਰ ਰੋਜ਼ ਰਾਤੀਂ ਸੌਣ ਲੱਗਿਆਂ ਉਹ ਇੱਕ-ਇੱਕ ਖਿੜਕੀ, ਇੱਕ-ਇੱਕ ਦਰਵਾਜ਼ੇ ਨੂੰ ਚੰਗੀ ਤਰ੍ਹਾਂ ਆਪ ਬੰਦ ਕਰਦਾ। ਉੱਤੇ ਚੁਬਾਰੇ ਤੇ ਦਰਵਾਜ਼ੇ ਉਹਦਾ ਨੂੰਹ ਪੁੱਤਰ ਖੁੱਲ੍ਹੇ ਛੱਡ ਕੇ ਸੌਂ ਜਾਂਦੇ ਤੇ ਉਹ ਹਮੇਸ਼ਾ ਉਹਨਾਂ ਤੇ ਖਫ਼ਾ ਹੁੰਦਾ। ਬਿੱਛੂ ਨੂੰ ਫਿਕਰ ਰਹਿੰਦਾ, ਸੱਜਿਓਂ ਵੀ ਉਹਦਾ ਘਰ ਲੁੱਗਾ ਸੀ ਤੇ ਖੱਬਿਓਂ ਵੀ ਗਲੀ ਵੀਰਾਨ ਸੀ। ਕਈ ਵਾਰ ਸੁੱਤਿਆਂ-ਸੁੱਤਿਆਂ ਅੱਭੜਵਾਹੇ ਬਿੱਛੂ ਉੱਠ ਖਲੋਂਦਾ। ਪਤਾ ਨਹੀਂ ਕੀ ਭੈੜੇ-ਭੈੜੇ ਸੁਪਨੇ ਉਹਨੂੰ ਆਉਂਦੇ ਰਹਿੰਦੇ ਸਨ। ਇੱਕ ਵਾਰ ਉਹਦੀ ਮੈਂਹ ਰਾਤੀਂ ਕੰਧ ਨਾਲ ਸਿੰਗ ਮਾਰ ਰਹੀ ਸੀ। ਬਿੱਛੂ ਨੂੰ ਇੰਜ ਲੱਗਾ ਜਿਵੇਂ ਉਹਦੇ ਘਰ ਕੋਈ ਸੰਨ੍ਹ ਲਾ ਰਿਹਾ ਹੋਵੇ ਤੇ ਉਸਨੇ ਸਾਰੇ ਟੱਬਰ ਨੂੰ ਉਠਾ ਦਿੱਤਾ। ਸਰਦੀਆਂ ਦੀ ਇੱਕ ਰਾਤ ਬਿੱਛੂ ਚਿਰਕਾ ਸਾਰਾ ਵਾਂਢਿਓਂ ਆਇਆ ਤਾਂ ਵੀ ਉਸ ਆਪਣੇ ਨੇਮ ਦੇ ਮੁਤਾਬਕ ਹਰ ਖਿੜਕੀ ਵੇਖੀ, ਹਰ ਦਰਵਾਜ਼ੇ ਦੀ ਕੁੰਡੀ ਨੂੰ ਹੱਥ ਲਾ ਕੇ ਪੱਕਿਆਂ ਕੀਤਾ, ਹਰ ਨੁੱਕਰ ਵਿੱਚ ਝਾਤੀਆਂ ਮਾਰੀਆਂ ਤੇ ਇੰਜ ਜਦੋਂ ਉਹ ਤੂੜੀ ਵਾਲੇ ਕਮਰੇ ਵਿੱਚ ਵੜਿਆ, ਵੇਖੇ ਤਾਂ ਇੱਕ ਚੋਰ ਲੁਕਿਆ ਉੱਥੇ ਬੈਠਾ ਹੈ। ਬਿੱਛੂ ਨੇ ਵੇਖਦਿਆਂ ਸਾਰ ਇਹਦੇ ਕਦਮਾਂ ਤੇ ਉਹ ਡਿੱਗ ਪਿਆ। ਇਹਨੇ ਹੀਲ ਕੀਤੀ ਨਾ ਦਲੀਲ, ਉਸ ਦਾ ਸਾਫਾ ਲਾਹ, ਮੁਸ਼ਕਾਂ ਬੰਨ੍ਹ ਉਸ ਨੂੰ ਉਸੇ ਕਮਰੇ ਵਿੱਚ ਡੱਕ ਦਿੱਤਾ। ਬਿੱਛੂ ਹੁਣ ਸੋਚਦਾ ਘਰ ਵਾਲਿਆਂ ਨੂੰ ਉਠਾ ਕੇ ਦੱਸੇ ਨਾ ਦੱਸੇ, ਨੰਬਰਦਾਰ ਨੂੰ ਖ਼ਬਰ ਦੇਵੇ ਨਾ ਦੇਵੇ। ਉਸ ਨੂੰ ਆਪਣੀਆਂ ਕਈ ਕਰਤੂਤਾਂ ਯਾਦ ਆਉਂਦੀਆਂ। ਕਈ ਵਾਰ ਪੁਲਿਸ ਵਾਲਿਆਂ ਨੇ ਇਹਨੂੰ ਇੰਨ-ਮਿੰਨ ਉਂਜ ਹੀ ਇਹਦੇ ਆਪਣੇ ਸਾਫੇ ਨਾਲ ਬੰਨ੍ਹਿਆ ਸੀ। ਪੁਲਿਸ ਵਾਲੇ ਕਿਤਨਾ ਮਾਰਦੇ ਸਨ, ਛੱਤ ਨਾਲ ਟੰਗ ਕੇ, ਜ਼ਮੀਨ ਤੇ ਲਿਟਾ ਕੇ, ਜਿਹੜਾ ਕਈ ਵਾਰ ਤਿੰਨ-ਤਿੰਨ ਦਿਨ ਸੌਣ ਨਹੀਂ ਸਨ ਦਿੰਦੇ। ਮਿਰਚਾਂ ਨੂੰ ਧੁਖਾ ਕੇ ਨਾਸਾਂ ਵਿੱਚ ਚੜ੍ਹਾਉਂਦੇ ਸਨ। ਇੰਜ ਸੋਚਦਾ-ਸੋਚਦਾ ਬਿੱਛੂ ਸੌਂ ਗਿਆ। ਅਗਲੀ ਸਵੇਰ ਸਰਘੀ ਵੇਲੇ ਬਿੱਛੂ ਉੱਠਿਆ। ਘਰ ਦੇ ਬਾਕੀ ਲੋਕ ਅਜੇ ਸੁੱਤੇ ਹੋਏ ਸਨ। ਤੂੜੀ ਵਾਲੇ ਕਮਰੇ ਵਿੱਚ ਜਾ ਕੇ ਇਸ ਨੇ ਉਸ ਬੰਦੇ ਦੀਆਂ ਮੁਸ਼ਕਾਂ ਖੋਲ੍ਹੀਆਂ। ਗੁੜ ਦੀਆਂ 5 ਰੋੜੀਆਂ ਆਪਣੇ ਜੇਬ ਵਿੱਚੋਂ ਕੱਢ ਕੇ ਫੜਾਉਂਦੇ ਹੋਏ ਉਸ ਨੂੰ ਬਾਹਰ ਖਿੱਦ ਦਿੱਤਾ। ਫੇਰ ਹਰ ਰੋਜ਼ ਦੀ ਤਰ੍ਹਾਂ ਬਿੱਛੂ ਖੂਹ 'ਤੇ ਜਾ ਕੇ ਨਹਾਤਾ। ਹਰ ਰੋਜ਼ ਦੀ ਤਰ੍ਹਾਂ ਗੁਰਦੁਆਰੇ ਉਸਨੇ ਮੱਥਾ ਟੇਕਿਆ। ਹਰ ਰੋਜ਼ ਦੀ ਤਰ੍ਹਾਂ ਘਰ ਜਾ ਕੇ ਪਾਠ ਕੀਤਾ। ਹਰ ਰੋਜ਼ ਦੀ ਤਰ੍ਹਾਂ ਘੋੜੀ ਲੈ ਕੇ ਲੋਕਾਂ ਦੇ ਨਿੱਕੇ-ਮੋਟੇ ਕੰਮ ਕਰਨ ਖੇਤਾਂ ਵੱਲ ਨਿਕਲ ਗਿਆ। ਕੋਈ 12 ਵਜੇ ਜਦੋਂ ਬਿੱਛੂ ਹਰ ਰੋਜ਼ ਦੀ ਤਰ੍ਹਾਂ ਖਾਣਾ ਖਾਣ ਲਈ ਘਰ ਮੁੜਿਆ, ਵੇਖੇ ਤਾਂ ਅੱਗੇ ਪੁਲਿਸ ਉਹਦੇ ਵਿਹੜੇ ਵਿੱਚ ਬੈਠੀ ਸੀ ਤੇ ਉਹਦੇ ਘਰ ਦਾ ਸਮਾਨ ਸਾਰਾ ਬਾਹਰ ਕੱਢਿਆ ਹੋਇਆ ਸੀ। ਸਭ ਤੋਂ ਅੰਦਰਲੀ ਕੋਠੜੀ ਵਿੱਚ ਰੱਖੇ ਮਿੱਟੀ ਦੇ ਤੇਲ ਦੇ ਕਈ ਕਨਸਤਰ, ਸਿੱਥੇ ਦੀਆਂ ਭਰੀਆਂ ਬਾਲਟੀਆਂ, ਗਰੀਸ ਦੇ ਟੀਨ, ਮੋਮਬੱਤੀਆਂ ਦੀਆਂ ਤੁੰਨੀਆਂ ਹੋਈਆਂ ਬੋਰੀਆਂ, ਟਰੰਕ, ਸੰਦੂਕ, ਡੋਲ, ਪਤੀਲੇ, ਤਾਂਬੀਏ, ਕੁੰਨੀਆਂ, ਮੋਰਗਾ ਦੇ ਦਫ਼ਤਰ ਦੇ ਕਾਗਜ਼ਾਂ ਦੇ ਰਿੰਮਾਂ ਦੇ ਰਿੰਮ, ਮੋਰਗਾ ਦੀਆਂ ਪੈਨਸਲਾਂ, ਕਲਮ, ਨਿੱਬਾਂ, ਸਿਆਹੀਆਂ, ਮੋਰਗਾ ਦੇ ਕਾਰਖਾਨੇ ਦੇ ਪੇਚ, ਟਿੰਬਰੀਆਂ, ਰੈਂਚ, ਪਲਾਸ, ਹਥੌੜੀਆਂ, ਮੋਰਗਾ ਦੇ ਰੰਗ, ਵਾਰਨਿਸ਼ਾਂ, ਕਲੀ ਦਾ ਸਮਾਨ। ਬਿੱਛੂ ਹੱਕਾ-ਬੱਕਾ ਰਹਿ ਗਿਆ। ਮੋਰਗਾ ਵਿੱਚ ਲੱਗਾ ਉਸਦਾ ਮਿਸਤਰੀ ਪੁੱਤਰ ਜਾਂਦਿਆਂ ਹੀ ਅੱਜ ਸਵੇਰੇ ਫੜਿਆ ਗਿਆ ਸੀ। ਕਿਸੇ ਨੇ ਮੁਖਬਰੀ ਕੀਤੀ ਤੇ ਪੁਲਿਸ ਦੇ ਦਬਕਾਣ ਤੇ ਉਸ ਸਭ ਕੁਝ ਬਕ ਛੱਡਿਆ ਸੀ। ਵਕੀਲਾਂ ਦੇ ਕਹੇ ਕਹਾਏ ਬਿੱਛੂ ਨੇ ਆਪਣੇ ਪੁੱਤਰ ਦੇ ਮੁਕੱਦਮੇ ਦੀ ਪੂਰੀ-ਪੂਰੀ ਪੈਰਵੀ ਕੀਤੀ। ਘਰ ਝੁੱਗਾ ਸਭ ਵਿਕ ਗਿਆ। ਮੈਂਹ ਵਿਕ ਗਈ, ਗਾਂ ਵਿਕ ਗਈ, ਘੋੜੀ ਵਿਕ ਗਈ, ਮਕਾਨ ਵਿਕ ਗਿਆ, ਰੱਖਿਆ ਰਖਾਇਆ ਕੁੱਲ ਪੈਸਾ ਰੁੜ੍ਹ ਗਿਆ ਤੇ ਅਖੀਰ ਬਿੱਛੂ ਦੇ ਪੁੱਤਰ ਨੂੰ 3 ਸਾਲ ਦੀ ਕੈਦ ਹੋ ਗਈ। ਜਿਸ ਰੋਜ਼ ਦਾ ਉਹਦਾ ਖਾਵੰਦ ਫੜਿਆ ਗਿਆ, ਬਿੱਛੂ ਦੀ ਨੂੰਹ ਆਪਣੇ ਪੇਕੇ ਚਲੀ ਗਈ ਸੀ। ਕਿਹੜਾ ਮੂੰਹ ਲੋਕਾਂ ਨੂੰ ਪਿੰਡ ਵਿੱਚ ਵਿਖਾਂਦੀ? ਤੇ ਬਿੱਛੂ ਦੇ ਪੁੱਤਰ ਦੀ ਸਜ਼ਾ ਤੋਂ 2 ਦਿਨ ਬਾਅਦ ਕੁੜੀ ਕਿਤੇ ਨਿਕਲ ਗਈ। ਸਾਰੇ ਦਾ ਸਾਰਾ ਆਪਣਾ ਜੇਵਰ ਉਹਦੇ ਕੋਲ ਸੀ। ਜਿਹੜੇ ਗੋਖੜੂ, ਹਮੇਲ, ਵਾਲੀਆਂ ਬਿੱਛੂ ਦੀ ਆਪਣੀ ਤ੍ਰੀਮਤ ਨੱਠ ਕੇ ਨਾਲ ਲਿਆਈ ਸੀ, ਉਹ ਵੀ ਨੂੰਹ ਰਾਣੀ ਸਾਂਭ ਕੇ ਲੈ ਗਈ। ਮੁਕੱਦਮੇ ਦੇ ਖਲਜੱਗਣ ਵਿੱਚ ਫਸਿਆ ਬਿੱਛੂ ਕਦੀ ਗੁਰਦੁਆਰੇ ਜਾਂਦਾ ਤੇ ਕਦੀ ਨਾ ਜਾਂਦਾ। ਆਹਿਸਤਾ ਆਹਿਸਤਾ ਉਸ ਤੋਂ ਗੁਰਦੁਆਰਾ ਛੁੱਟ ਗਿਆ। ਮੁਕੱਦਮੇ ਦੀਆਂ ਮੁਸੀਬਤਾਂ ਦਾ ਮਾਰਿਆ ਬਿੱਛੂ ਹਰ ਵੇਲੇ ਚਿੜਚਿੜਾ ਜਿਹਾ ਹੋਇਆ ਰਹਿੰਦਾ।
ਗੱਲ-ਗੱਲ ਤੇ ਉਸ ਨੂੰ ਖਫ਼ਾ ਹੋਣ ਦਾ ਜੀਅ ਕਰਦਾ। ਕਦੀ ਆਪਣੇ ਆਪ ਤੇ ਜ਼ਬਤ ਕਰ ਲੈਂਦਾ, ਕਦੀ ਨਾ ਕਰ ਸਕਦਾ। ਮੰਗਤੇ ਫ਼ਕੀਰ ਉਸ ਨੂੰ ਜ਼ਹਿਰ ਲੱਗਦੇ। ਕਈ ਵਾਰ ਦਰਵਾਜ਼ੇ ਉੱਤੇ ਖਲੋਤੇ ਕਿਸੇ ਨੂੰ ਮਾਰਨ ਨੂੰ ਪੈਣ ਲੱਗਦਾ। ਪਿੱਪਲ ਹੇਠ ਬੈਠਣਾ ਉਸ ਦਾ ਬੰਦ ਹੋ ਗਿਆ। ਤਕੀਏ ਵੱਲ ਜਾਣਾ ਉਹ ਛੱਡ ਦਿੱਤਾ। ਨੂੰਹ ਗਈ, ਨਾਲ ਪੋਤਰਾ ਵੀ ਲੈ ਗਈ। ਬਿੱਛੂ ਨੂੰ ਪਤਾ ਨਹੀਂ ਸੀ ਲੱਗਦਾ ਆਪਣੇ ਆਪ ਨਾਲ ਉਹ ਕੀ ਕਰੇ। ਸਾਰਾ ਦਿਨ ਵਿਹਲਾ, ਸਾਰਾ ਦਿਨ ਬੇਕਾਰ, ਸਾਰਾ ਦਿਨ ਖਾਲੀ। ਫੇਰ ਲੋੜਾਂ ਨੇ ਤੰਗ ਕਰਨਾ ਸ਼ੁਰੂ ਕਰ ਦਿੱਤਾ। ਮੰਗਾਂ ਨੇ ਮਜਬੂਰ ਕਰਨਾ ਸ਼ੁਰੂ ਕਰ ਦਿੱਤਾ। ਗਰੀਬੀ ਕਦਮ-ਕਦਮ ਤੇ ਆ ਕੇ ਔਖਿਆਂ ਕਰਦੀ। ਕਦੀ ਘਰ ਪੱਕਦਾ, ਕਦੀ ਨਾ ਪੱਕਦਾ। ਬੱਚੇ ਆਪਸ ਵਿੱਚ ਲੜਦੇ, ਤ੍ਰੀਮਤ ਵੱਢ-ਵੱਢ ਕੇ ਇਹਨੂੰ ਖਾਣ ਨੂੰ ਪੈਂਦੀ। ਇੰਜ ਦਿਨ ਗੁਜ਼ਰਦੇ ਗਏ, ਗੁਜ਼ਰਦੇ ਗਏ, ਫਿਰ ਗੁਜ਼ਰਨੇ ਮੁਸ਼ਕਲ ਹੋ ਗਏ। ਬਿੱਛੂ ਬੁੱਢਾ ਹੋ ਗਿਆ ਸੀ। ਹੱਥ ਪੈਰ ਹਿਲਾਉਂਦਾ ਤਾਂ ਵੀ ਕੀ ਕਰ ਲੈਂਦਾ। ਉਹਦਾ ਦੂਜਾ ਪੁੱਤਰ ਭਰ ਜਵਾਨ ਸੀ। ਉਸ ਤੋਂ ਅਗਲਾ ਵੀ ਮੁਸ਼ਟੰਡੇ ਦਾ ਮੁਸ਼ਟੰਡਾ ਸੀ। ਬਿੱਛੂ ਸੋਚਦਾ ਰਹਿੰਦਾ, ਸੋਚਦਾ ਰਹਿੰਦਾ, ਆਪਣੇ ਮੌਲੇ ਵਰਗੇ ਜਵਾਨ ਪੁੱਤਰਾਂ ਦਾ ਉਹ ਕੀ ਕਰੇ? ਆਪਣੇ ਰਸੇ ਹੋਏ ਸਿੱਥਲ ਅੰਗਾਂ ਦਾ ਉਹ ਕੀ ਕਰੇ? ਤੇ ਫੇਰ ਇੱਕ ਰੋਜ਼ ਸਵੇਰੇ ਪਿੰਡ ਵਿੱਚ ਸ਼ੋਰ ਮਚ ਗਿਆ। ਬਿੱਛੂ ਤੇ ਬਿੱਛੂ ਦੇ ਪੁੱਤਰ ਇੱਕ ਘਰ ਨੂੰ ਸੰਨ੍ਹ ਲਾਂਦੇ ਮੌਕੇ ਤੇ ਫੜੇ ਗਏ ਸਨ। 2.5-2.5 ਸਾਲ ਦੀ ਸਭ ਨੂੰ ਕੈਦ ਹੋਈ। ਬਿੱਛੂ ਦਾ ਨਾਂ ਫੇਰ 10 ਨੰਬਰਿਆਂ ਵਿੱਚ ਲਿਖਿਆ ਗਿਆ ਤੇ ਉਹਦੇ ਪੁੱਤਰ ਸਾਰੇ 9 ਨੰਬਰ ਵਿੱਚ ਗਿਣੇ ਜਾਣ ਲੱਗ ਪਏ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।